ਆਪਣਾ ਕੀ ਸੀ?
ਬੇਟਾ Ajay Singh.
ਕਦੋਂ ਭਰਤੀ ਹੋਏ?
agniveer ਆਹੀ ਬਾਈ ਬਾਈ 'ਚ ਹੋਇਆ।
ਕਦੋਂ ਹੋਈ ਸੀ ਆਖਰੀ ਵਾਰ ਗੱਲ ਤੁਹਾਡੀ ਉਹਦੇ ਨਾਲ?
ਆਖਰੀ ਵਾਰ ਮੇਰੀ ਪਰਸੋਂ ਗੱਲ ਹੋਈ ਸੀ।
ਕੀ ਗੱਲਬਾਤ ਹੋਈ ਸੀ, ਕੀ ਕਹਿੰਦਾ ਸੀ?
ਕੀ ਕਹਿੰਦਾ, ਬਸ ਰਾਜੀ ਖੁਸ਼ੀ ਆ ਡੈਡੀ, ਠੀਕ ਠਾਕ ਆ। ਬਾਕੀ ਕਹਿੰਦਾ ਮੰਮੀ ਨਾਲ ਗੱਲ ਕਰਾ ਦਿਓ। ਹਾਂਜੀ, ਫਿਰ ਮੈਂ ਘਰ ਥੋੜ੍ਹੀ ਗੱਲ ਕਰਤੀ, ਫਿਰ ਉਹ ਮੰਮੀ ਨੇ ਕਹਿਣਾ ਮੇਰੀ ਗੱਲ ਕਰਾ। ਕਈ ਵਾਰੀ ਹੋਣਾ ਘਰ ਉਹਨੇ ਕੰਮ 'ਤੇ ਹੋਣਾ, ਮੈਂ ਕਹਿੰਦਾ ਬਾਅਦ ਸ਼ਾਮੀ ਕਰ ਲਿਓ, ਨਹੀਂ ਤਾਂ ਜਦੀ ਮੈਂ ਭੱਜ ਕੇ ਉਹਨੂੰ ਫੜਾਉਣਾ। ਤੇ ਉਹਨਾਂ ਗੱਲਾਂ ਕਿੰਨਾ ਕਿੰਨਾ ਚਿਰ ਕਰਦਾ ਉਹਦੇ ਆਪਣੀ ਮਾਤਾ। ਹਾਂਜੀ।
ਕਿਸ ਤਰ੍ਹਾਂ ਸੂਚਨਾ ਮਿਲੀ ਕੱਲ੍ਹ ਸ਼ਾਮ ਨੂੰ ਆਪਾਂ ਨੂੰ?
ਸੂਚਨਾ ਮੈਨੂੰ ਸਾਢੇ ਪੰਜ ਤਕਰੀਬਨ ਮਿਲੀ। ਉਹਨਾਂ ਕੋਲੇ ਸੀਗਾ, ਵਾਈਫ ਕੋਲੇ, ਮੇਰੇ ਕੋਲ ਫੋਨ ਸੀ। ਉੱਧਰ ਮੈਂ ਗਿਆ ਸੀ ਪਸ਼ੂ ਵਿਭਾਗ ਗੇੜਾ ਮਾਰਨ, ਸੂਣ ਵਾਲੀ ਸੀ ਭੈਂਸ ਸੀ ਝੋਟੀ। ਮੈਂ ਕਿਹਾ ਚੱਲ ਮੇਰਾ ਜਦ ਉਹਨੂੰ ਖਬਰ ਆਈ, ਖਬਰ ਆਈ ਤੇ ਉਹ ਕਹਿੰਦੀ ਕੌਣ ਬੋਲਦੇ ਆ? ਕਹਿੰਦਾ ਮੈਂ ਸਰ ਬੋਲਦਾ। ਇਹ ਕਹਿੰਦੀ ਮੈਂ ਅਜੇ ਦੀ ਮੰਮੀ ਬੋਲਦੀ ਆ। ਇਹ ਡਾਮਾ ਡੋਲ ਗਈ। ਮੈਨੂੰ ਕਹਿੰਦੀ ਫੜਿਓ ਫੋਨ ਵੀ ਆ ਮਾੜੀ ਗੱਲ ਕਰਿਓ ਨਾ, ਅਜੇ ਦਾ ਸਰ ਆਇਆ। ਅਜੇ ਉਹਨਾਂ ਦੇ ਸਰ ਨੇ ਫੋਨ ਕਰਿਆ, ਕੀ ਗੱਲਬਾਤ ਹੋਈ? ਹਾਂਜੀ, ਮੈਂ ਕਿਹਾ ਸਰ ਜੀ ਕੀ ਗੱਲ ਹੋਈ? ਕਹਿੰਦਾ ਵੀ ਇੱਦਾਂ ਇੱਦਾਂ ਗੱਲ ਘਟਨਾ ਵਾਪਰ ਗਈ। ਕਹਿੰਦਾ ਸਫੋਟ ਹੋ ਗਿਆ ਉੱਥੇ ਡਿਊਟੀ 'ਤੇ। ਮੈਂ ਕਿਹਾ ਉਹਨੂੰ ਬਚਾ ਨਹੀਂ ਸਕੇ? ਨਹੀਂ, ਕਹਿੰਦਾ ਬਚਾਉਣਾ ਮੁਸ਼ਕਿਲ ਗਿਆ, ਜ਼ਿਆਦਾ ਟੌਰਚਰ ਹੋ ਗਿਆ ਕਹਿੰਦਾ। ਹਾਂਜੀ, ਇੰਨੀ ਗੱਲ ਹੋਈ ਆ ਬਸ। ਤੇ ਹਾਏ ਕੜਾ ਸਾਰੇ ਪਤਾ ਹੀ ਲੱਗ ਜਾਂਦਾ। ਉਹ ਵੀ ਲੱਗ ਗਏ ਸੀ, ਉਹ ਵੀ ਭੱਜ ਨੱਠ ਕੇ ਘਰ ਨੂੰ ਡਿੱਗਦੀ ਲਹਿੰਦੀ ਆ ਗਈ। ਉਹ ਤੋਂ ਬਾਅਦ ਕੀ ਕਰਨਾ, ਬਸ ਹਾਏ ਕਲਾਪ ਕਰੀ ਜਾਂਦੇ, ਰਾਤ ਦੇ ਬੈਠੇ ਆ ਭੁੱਖੇ ਸਹਿ ਜਿੱਦਾਂ ਵੀ ਆ।
ਬਾਪੂ ਜੀ, ਕਿੰਨੇ ਬੱਚੇ ਹੈ?
ਬੱਚੇ ਛੇ ਬੇਟੀਆਂ, ਇਹ ਇੱਕ ਬੇਟਾ ਸੀਗਾ।
ਕਿਸ ਤਰ੍ਹਾਂ ਜਿਹੜਾ ਪਰਿਵਾਰ ਵੀ ਬੜਾ ਗਰੀਬੀ ਚੋਂ, ਕਿਸ ਤਰ੍ਹਾਂ ਪਾਲਣ ਪੋਸ਼ਣ ਕੀਤਾ?
ਗਰੀਬੀ ਜੀ। ਪਾਲਣ ਪੋਸ਼ਣ ਬਸ ਦਿਹਾੜੀ ਦੱਪਾ ਕਰਿਆ, ਉਹਨਾਂ ਦੀ ਮਾਤਾ ਨੇ ਵੀ ਦਿਹਾੜੀ ਦੱਪਾ ਕਰਿਆ, ਨਰੇਗਾ ਨਰੂਗਾ 'ਚ ਕਰਿਆ। ਹਾਂਜੀ, ਬੇਟੀਆਂ ਫੈਕਟਰੀ ਫੂਕਟਰੀ 'ਚ ਗੁਜ਼ਾਰਾ ਕਰਦੀਆਂ ਨੇ, ਧਾਗਾ ਮਿਲ 'ਚ ਇੱਦਾਂ ਗੁਜ਼ਾਰਾ ਕਰਕੇ ਥੋੜ੍ਹਾ ਥੋੜ੍ਹਾ ਪੈਸਾ ਜੋੜ ਕੇ ਚਲੋ ਚੁੰਨੀ ਚੜਾਵਾ ਕਰਿਆ, ਜਿੱਦਾਂ ਉਹਨਾਂ ਦਾ ਵਸੇਬਾ ਕਰਿਆ ਘਰਾਂ ਦੇ ਵਿੱਚ। ਚਲੋ ਬੇਟੀਆਂ ਖੁਸ਼ਹਾਲ ਨੇ, ਉਹਨਾਂ ਨੂੰ ਵੀ ਹੁਣ ਸਹਾਰਾ ਵੀ ਡੈਡੀ ਦਾ ਸਹਾਰਾ ਹੋ ਗਿਆ। ਹਾਂਜੀ, ਸਾਡਾ ਭਰਾ ਫੌਜ ਚਲੇ ਗਿਆ, ਸਾਨੂੰ ਕੋਈ ਕਹਿੰਦਾ ਨੀ, ਸਾਨੂੰ ਵੀ ਦੇਖੂਗਾ ਜੀ, ਸਾਡੇ ਵੱਲ ਝਾਤ ਮਾਰੂਗਾ, ਕਦੇ ਲੋੜ ਪੈ ਗਈ ਕਹਿ ਦੇਵਾਂਗੇ ਧੱਕੇ ਨਾਲ ਵੀ ਸਾਨੂੰ ਆਹ ਚਾਹੀਦਾ ਬਸ।
ਜਿਸ ਤਰ੍ਹਾਂ ਪਿੰਡ 'ਚ ਸੁਣਿਆ ਵੀ ਅਜੇ ਨੇ ਆਪ ਵੀ ਬੜੀ ਮਿਹਨਤ ਕਰੀ ਆ, ਵੀ ਦਿਹਾੜੀ ਵੀ ਜਾਂਦਾ ਰਿਹਾ ਜੀ, ਤਾਂ ਫਿਰ ਉਹ ਫੌਜ ਦੀ ਤਿਆਰੀ ਕਿਸ ਤਰ੍ਹਾਂ ਕਰਦਾ ਸੀਗਾ ਜੀ?
ਬਹੁਤ। ਹਾਂਜੀ, ਦਿਹਾੜੀ ਦਿਹਾੜੀ ਦੱਪਾ ਕਰਕੇ ਫਿਰ ਟ੍ਰੇਨਿੰਗ ਵੀ ਕਰਦਾ ਰਿਹਾ, ਅਕੈਡਮੀ ਜਾਂਦਾ ਰਿਹਾ। ਫਿਰ ਲੋਕਡਾਊਨ ਹੋ ਗਿਆ ਵਿੱਚ ਹੀ, ਅਕੈਡਮੀ ਜਾਂਦਾ ਪਟਿਆਲੇ। ਬਹੁਤ ਉਹਨੇ ਮਿਹਨਤ ਕਰੀ, ਘਰ ਤਾਂ ਰੁਕਦਾ ਨਹੀਂ। ਰਾਤ ਨੂੰ ਆਉਣਾ, ਸਵੇਰ ਨੂੰ ਕਹਿਣਾ ਮੰਮੀ ਡੈਡੀ ਚੱਲਿਆ ਮੈਂ ਉੱਥੇ ਪੜ੍ਹਾਈ ਪੜੂਈ ਕਰੀ ਜਾਣੀ ਹੈ। ਬਹੁਤ ਮਿਹਨਤ ਕਰਕੇ ਪੜ੍ਹਾਈ ਕਰੀ, ਪੜ੍ਹਾਈ ਪਲੱਸ ਟੂ ਕਰਕੇ ਬਸ ਇੱਧਰ ਨੂੰ ਵੈਕੈਂਸੀ ਆ ਗਈ, ਕਹਿੰਦੇ ਭਰਤੀ agniveer ਵਾਲੀ। ਮੈਂ ਕਿਹਾ ਦੇਖ ਲਾ ਬੇਟਾ ਜਿੱਦਾਂ ਦੀ ਤੇਰੀ ਇੱਛਾ ਹੈ ਨਾ।
ਮੈਂ ਕਿਹਾ ਨੌਜਵਾਨ ਹੀ ਜਾਂਦੇ ਆ ਫੌਜਾਂ 'ਚ ਸਾਰੇ, ਤੂੰ ਵੀ ਚਲਾ ਜਾ, ਫੇਰ ਕੀ ਹੁੰਦਾ ਹੈ ਨਾ। ਫਿਰ ਆਪਾਂ ਨੂੰ ਮੈਂ ਉਹ ਕੀ ਕਰ ਸਕਦਾ। ਆਹ ਘਟਨਾ ਦਾ ਕੀ ਪਤਾ ਹੈ ਵੀ ਇਹ ਘਟਨਾ ਵੀ ਵਾਪਰ ਜਾਣੀ ਇੱਕ ਦਿਨ ਸਾਡੇ ਨਾਲ। ਹੁਣ ਮੈਂ ਤਾਂ ਕੁਛ ਨਹੀਂ ਕਰ ਸਕਦਾ, ਬਾਕੀ ਹੁਣ ਸਾਨੂੰ ਕੋਲ ਮਿਲਣਾ ਚਾਹੀਦਾ ਗੌਰਮੈਂਟ ਸੈਂਟਰ।
ਬੇਟਾ ਤਾਂ ਬੇਟਾ ਤਾਂ ਵਾਪਸ ਨਹੀਂ ਆਉਂਦਾ, ਪਰ ਐਡੀ ਵੱਡੀ ਕੁਰਬਾਨੀ ਜਿਹੜੀ ਕਰੋੜਾਂ 'ਚ ਕੋਈ ਉਹ ਦਿੰਦਾ, ਕਿਸ ਤਰ੍ਹਾਂ ਦੇਖਦੇ ਹੋ ਬੇਟੇ ਦੀ ਸ਼ਹਾਦਤ ਨੂੰ ਵੀ ਇੱਕ ਦੇਸ਼ ਦੇ ਲਈ ਕੁਰਬਾਨ ਹੋਇਆ?
ਸ਼ਹਾਦਤ ਕੁਰਬਾਨ ਹੋਇਆ ਗੌਹਰ ਦਾ, ਸਾਨੂੰ ਮੇਰੇ ਬੇਟੇ 'ਤੇ ਮਾਣ ਵੀ ਹੈ ਵੀ ਮੇਰਾ ਬੇਟਾ ਸ਼ਹੀਦ ਹੋਇਆ ਕੁਰਬਾਨੀ ਦੀ ਦੇਸ਼ ਕੌਮ ਦੀ ਖਾਤਰ। ਉਹਨੇ ਆਪਣੀ ਜਾਨ ਦੀ ਨਾ ਪਰਵਾਹ ਕਰਦੇ ਹੋਏ ਕਿਉਂ ਮੋਹਰੇ ਹੋ ਕੇ ਦੌੜ ਭੱਜ ਕੀਤੀ ਤਾਂ ਉਹਦੇ ਨਾਲ ਘਟਨਾ ਵਾਪਰੀ। ਜੇ ਬਾਈ ਚਾਂਸ ਥੋੜ੍ਹਾ ਪਿੱਛੇ ਹਟਦਾ ਕਦਮ ਨਾ ਇੱਥੇ ਤੱਕ ਪਹੁੰਚ।
ਬੇਟੇ ਦੀ ਜਿਹੜੀ ਸ਼ਹਾਦਤ ਆ ਹਮੇਸ਼ਾ ਜਿਉਂਦੀ ਰਹੇ, ਅੱਖਾਂ ਦੇ ਸਾਹਮਣੇ ਤੁਹਾਨੂੰ ਦੇਖਦੇ ਰਹੇ।
ਮਜ਼ਦੂਰ ਹਾਂ
ਕਿਸ ਤਰ੍ਹਾਂ ਜਿਹੜੀ ਸਰਕਾਰ ਤੋਂ ਮੰਗਦੇ, ਕਿਸ ਤਰ੍ਹਾਂ ਯਾਦ ਕਰਨੀ ਚਾਹੀਦੀ?
ਮੰਗ ਕਰਦੇ ਹਾਂ ਵੀ ਜੋ ਵੀ ਉਹਦਾ ਮਾੜਾ ਮੋਟਾ ਇੱਥੇ ਬਣਾਉਣਾ ਚਾਹੀਦਾ। ਮੇਰੇ ਪਿੰਡ ਦਾ ਬਹੁਤ ਰਾਮਗੜ੍ਹ ਸਰਦਾਰਾਂ ਦੇ ਵਿੱਚ agniveer ਜਿੱਦਾਂ ਕੋਈ ਸ਼ਹੀਦ ਨਹੀਂ ਹੋਇਆ ਬਾਹਰ, ਇਹ ਪਹਿਲਾ ਸ਼ਹੀਦ ਆ ਰਾਮਗੜ੍ਹ ਸਰਦਾਰ ਦਾ ਮੇਰਾ ਬੱਚਾ। ਇਹਦਾ ਕੋਈ ਨਾ ਕੋਈ ਪੁੱਤ ਜਿੱਦਾਂ ਬਣਾਉਣਾ ਚਾਹੀਦਾ, ਕਿਉਂਕਿ ਅਸੀਂ ਦੇਖਦੇ ਨਹੀਂ ਲੰਘਦੇ ਵੜਦੇ ਕਿਤੇ ਚੌਂਕ 'ਤੇ ਜਾ ਕੇ ਜਾਂ ਕੋਈ ਕਿਸੇ ਸੰਸਥਾ।
ਜਿਸ ਤਰ੍ਹਾਂ ਬਾਪ- ਬਾਪੂ ਜੀ ਬਜ਼ੁਰਗ ਹੋ ਗਏ ਹੁਣ, ਫਿਰ ਅੱਗੇ ਸਹਾਰਾ ਕਿਉਂਕਿ ਛੇ ਬੇਟੀਆਂ ਨੇ, ਚਲੋ ਉਹਨਾਂ ਨੇ ਵੀ ਆਪਣੇ ਘਰ ਕਿ ਹੁਣ ਜਿਹੜੀ ਸਰਕਾਰ ਵੱਲੋਂ agniveer ਦੀ ਇਹ ਭਰਤੀ ਸ਼ੁਰੂ ਕੀਤੀ ਗਈ ਹੈ, ਚਾਰ ਸਾਲਾਂ ਬਾਅਦ ਨੌਕਰੀ ਵੀ ਖਤਮ ਕਰ ਦਿੰਦੇ ਨੇ, ਜਾਨ ਤੇ ਵੀ ਖੇਡਦੇ ਨੇ ਬੱਚੇ, ਕੀ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਹਾਂ ਹਾਂਜੀ ਹਾਂਜੀ। ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿੱਦਾਂ ਪਹਿਲਾਂ ਵਾਂਗੂ ਸ਼ਹੀਦ ਹੁੰਦੇ ਆ ਫੌਜੀ, ਵੀ ਪੂਰਾ ਸਿਕਿਉਰਿਟੀ ਜਾਂ ਮੁਆਵਜ਼ਾ ਸਾਰਾ ਕਲੇਮ ਜੋ ਵੀ ਹੈਗਾ ਬਣਦਾ ਮਾਨ ਸਨਮਾਨ ਤਾਂ ਮਿਲਣਾ ਚਾਹੀਦਾ। ਹਾਂਜੀ, ਜਾਂ ਕੋਈ ਬੱਚੇ ਨੂੰ ਘਰ ਦੇ ਵਿੱਚ ਰਿਸਪੈਕਟ ਜਾਂ ਨੌਕਰੀ, ਪੜ੍ਹੀ ਲਿਖੀ ਬੇਟੀ ਹੋਈ ਜਾਂ ਬੇਟਾ ਕੋਈ ਵੀ ਹੋਇਆ, ਉਹਨੂੰ ਮਿਲਣਾ ਚਾਹੀਦਾ ਕੋਈ ਸਰਕਾਰੀ।
ਤੇ ਹੁਣ ਤੁਹਾਡੇ ਕੋਲ ਆਏ ਵੀ ਸੀ, ਐਸ ਡੀ ਐਮ ਵੀ ਆਏ ਸੀਗੇ, ਕੀ ਭਰੋਸਾ ਦੇ ਕੇ ਗਏ ਨੇ ਅੱਜ?
ਉਹ ਵੀ ਕਹਿੰਦੇ ਕਰਾਂਗੇ, ਬੇਟਾ ਪੜ੍ਹਾਵਾਂਗੇ, ਬੇਟੀ ਨੂੰ ਕੋਈ ਵੀ ਨੌਕਰੀ ਜੋ ਵੀ ਹੋਈ ਕਰਾਂਗੇ ਮਾਲਕ, ਕਹਿੰਦੇ ਅਸੀਂ ਬੈਠੇ ਹਾਂ ਮੁਲਾਜ਼ਮ।
ਤੇ ਹੁਣ ਕੋਈ ਆਖਰੀ ਵਾਰ ਸ- ਸੈਨਾ ਨਾਲ ਕੋਈ ਗੱਲਬਾਤ ਹੋਈ ਹੋਵੇ ਵੀ ਕਦੋਂ ਜਿਹੜੀ ਆ ਪਾਰਥਿਵ ਸਰੀਰ ਆਉਣਾ ਤੇ ਕਦੋਂ ਅੰਤਿਮ ਸੰਸਕਾਰ ਹੋਣਾ?
ਉਦੋਂ ਇਹ ਸ਼ਾਮ ਨੂੰ ਨਹੀਂ, ਸੁਬਾਹ ਤੁਰਨਗੇ, ਸੁਬਾਹ ਸੱਤ ਸੱਤ ਸ਼ਾਮ ਨੂੰ ਜਾਂ ਸੁਬਾਹ ਹੁਣ ਹੋਈ ਸੀ ਇੰਟਰਵਿਊ ਸੀ ਇੱਧਰ ਮੁੰਡੇ ਦਾ। ਉਹ ਗਿਆਰਾਂ ਕੁ ਵਜੇ ਤਕਰੀਬਨ ਆ ਜਾਣਗੇ ਇੱਥੇ ਲੈ ਕੇ ਡੈਡ ਬੋਡੀ।
ਕੱਲ੍ਹ ਜੀ?
ਅੱਜ ਨਹੀਂ, ਕੱਲ੍ਹ ਕੱਲ੍ਹ ਹਾਂ ਹਾਂਜੀ ਗਿਆਰਾਂ।
ਕੱਲ੍ਹ, ਹਾਂਜੀ, ਅੰਤਿਮ ਸੰਸਕਾਰ ਕੱਲ੍ਹ ਹੋਣਾ ਜੀ।
ਹਾਂਜੀ ਹਾਂਜੀ ਕੱਲ੍ਹ।
ਜਿਸ ਤਰ੍ਹਾਂ ਪੰਜਾਬ ਸਰਕਾਰ ਵੀ ਜਿਹੜੀ ਸ਼ਹੀਦ ਪਰਿਵਾਰਾਂ ਦਾ ਸਨਮਾਨ ਕਰ ਰਹੀ ਹੈ, ਚਲੋ ਇੱਕ ਮਾਣ ਹੁੰਦਾ, ਮਾਣ ਰਾਸ਼ੀ ਜਿਹੜੀ ਇੱਕ ਕਰੋੜ ਰੁਪਇਆ ਦਿੰਦੇ ਆ, ਤੇ ਹੋਰ ਸਰਕਾਰ ਤੋਂ ਕੀ ਮੰਗ ਕਰ ਚਾਹੁੰਦੇ ਹੋ ਕਿ ਸਰਕਾਰ ਜਿਹੜਾ ਤੁਹਾਡੇ ਪਰਿਵਾਰ ਦਾ ਗੁਜ਼ਾਰਾ ਚੱਲਦਾ ਰਹੇ, ਕਿਉਂਕਿ ਜਿਹੜਾ ਹੁਣ ਘਾਟਾ ਪੈ ਗਿਆ ਉਹ ਤਾਂ ਨਹੀਂ ਪੂਰਾ ਹੋ ਸਕਦਾ।
ਬਾਕੀ ਪਰਿਵਾਰ ਪਰਿਵਾਰ ਨੂੰ ਜਿੱਦਾਂ ਪਰਿਵਾਰ ਦਾ।
ਤੇ ਜਿਸ ਤਰ੍ਹਾਂ ਹੁਣ ਇਹ agniveer ਦੀ ਭਰਤੀ ਸ਼ੁਰੂ ਕੀਤੀ ਗਈ ਆ, ਉਹਦੇ ਵਿੱਚ ਬੜਾ ਨੁਕਸਾਨ ਵੀ ਹੁੰਦਾ ਇਹੋ ਜਿਹੀ ਘਟਨਾਵਾਂ 'ਚ, ਕੀ ਮੰਗ ਕਰਦੇ ਹੋ?
ਇਹ ਜੀ ਬਹੁਤ ਗਲਤ ਆ, ਇਸ ਸਕੀਮ ਨੌਜਵਾਨਾਂ ਦੀ ਜ਼ਿੰਦਗੀ ਨਾਲ ਖੇਡਣ ਵਾਲਾ ਕੰਮ ਆ, ਕਿਉਂਕਿ ਚਾਰ ਸਾਲ ਦੀ ਨੌਕਰੀ ਤੋਂ ਬਾਅਦ ਕਿਸੇ ਨੂੰ ਕੋਈ ਬੈਨੀਫਿਟ ਤਾਂ ਦਿੰਦੇ ਨਹੀਂ। ਹੁਣ ਆਹ ਸ਼ਹੀਦ ਹੋ ਗਿਆ ਬੱਚਾ, ਸੈਂਟਰ ਗੌਰਮੈਂਟ ਦਾ ਪਤਾ ਨਹੀਂ ਵੀ ਇਹਨਾਂ ਨੂੰ ਕੁਛ ਦਊ ਕਿ ਨਹੀਂ। ਇਹ ਚਲੋ ਪੰਜਾਬ ਗੌਰਮੈਂਟ ਦਾ ਧੰਨਵਾਦੀ ਆ ਜਿਹੜੇ ਕਹਿੰਦੇ ਨੇ ਵੀ ਸੀ ਐਮ ਸਾਹਿਬ ਆਉਣਗੇ ਜਾਂ ਇੱਕ ਕਰੋੜ ਰੁਪਈਆ ਇਹਨਾਂ ਨੂੰ ਦੇਣਗੇ ਜਾਂ ਹੋਰ ਬੈਨੀਫਿਟ, ਪਰ ਰੈਗੂਲਰ ਫੌਜੀ ਨੂੰ ਜੋ ਅਧਿਕਾਰ ਮਿਲਦੇ ਸਾਰੇ ਮਿਲਣੇ ਚਾਹੀਦੇ ਜੀ ਇਹਨਾਂ ਨੂੰ। ਹੁਣ ਇਹ 'ਚ ਛੇ ਭੈਣਾਂ ਦਾ ਇਕੱਲਾ ਭਾਈ ਸੀਗਾ, ਪਰਿਵਾਰ ਤਾਂ ਖਤਮ ਹੋ ਗਿਆ ਨਾ। ਤੇ ਸਰਕਾਰ ਜਾਣੀ ਦੀ ਖੇਡ ਰਹੀ ਹੈ ਇੱਕ ਤਰ੍ਹਾਂ ਨਾਲ ਲੋਕਾਂ ਦੇ ਜਜ਼ਬਾਤਾਂ ਨਾਲ। ਹੁਣ ਮੁੰਡੇ ਭਰਤੀ ਹੋ ਜਾਂਦੇ ਨੇ ਕਿਉਂਕਿ ਰੁਜ਼ਗਾਰ ਹੈ ਨਹੀਂ ਇਹਨਾਂ ਕੋਲ। ਪਰ ਹੁਣ ਚਾਰ ਸਾਲ ਦੀ ਨੌਕਰੀ ਲਾ ਕੇ ਚਲੋ ਆਹ ਤਾਂ ਵੱਡੀ ਵਾਰਦਾਤ ਹੋ ਗਈ ਆ, ਪਰ ਜੇ ਆ ਵੀ ਜਾਂਦਾ ਘਰੇ ਤਾਂ ਉਹਨੂੰ ਕੋਈ ਪੈਨਸ਼ਨ ਨਹੀਂ, ਕੋਈ ਬੈਨੀਫਿਟ ਨਹੀਂ, ਫਿਰ ਕੀ ਕਰੂਗਾ ਬੰਦਾ, ਕਿੱਧਰ ਨੂੰ ਜਾਊਗਾ? ਇਹ ਗਲਤ ਆ ਜੀ। ਬਾਕੀ ਆਹ ਸਾਡੀ ਡਿਮਾਂਡ ਆ, ਇਹਦੇ ਨਾਂ 'ਤੇ ਪਿੰਡ ਦੇ ਵਿੱਚ ਕੋਈ ਸਟੇਡੀਅਮ ਵਗੈਰਾ ਬਣਾਇਆ ਜਾਵੇ ਇਹਦੀ ਯਾਦ ਦੇ ਵਿੱਚ, ਤੇ ਸਕੂਲ
ਸਕੂਲ ਦਾ ਨਾਂ ਰੱਖਿਆ
ਸਕੂਲ ਦਾ ਨਾਮ ਜੀ,
ਦਾ ਨਾਂ ਰੱਖਿਆ ਜਾਵੇ ਤੇ
ਜਾਵੇ ਜੀ ਇਹਦੇ ਨਾਂ ਦੇ ਉੱਤੇ।
ਇਹਦੇ ਨਾਂ 'ਤੇ ਸਕੂਲ ਦਾ ਨਾਂ।
ਇੱਕ ਅੱਧੇ ਇਹਨਾਂ ਦੇ ਪਰਿਵਾਰ ਦੇ ਜੀਅ ਨੂੰ ਨੌਕਰੀ ਦਿੱਤੀ ਜਾਵੇ, ਤੇ ਬਾਕੀ ਜੋ ਰੈਗੂਲਰ ਫੌਜੀਆਂ ਨੂੰ ਹੱਕ ਮਿਲਦੇ ਨੇ ਉਹ ਮਿਲਣ ਇਹਨਾਂ ਨੂੰ, ਇਹੀ ਡਿਮਾਂਡ ਆ ਸਾਡੀ।
ਆ ਜਾਓ ਜੀ। ਹਾਂਜੀ ਮੈਮ, ਆਪਣੀ ਸਬ ਡਿਵੀਜ਼ਨ ਦਾ ਇੱਕ agniveer ਸ਼ਹੀਦ ਹੋਇਆ ਜੀ, ਤੇ ਕੀ ਕਹੋਗੇ, ਅੱਜ ਪਰਿਵਾਰ ਨਾਲ ਤੁਸੀਂ ਮੁਲਾਕਾਤ ਕੀਤੀ?
ਅਹ ਦੇਖੋ ਜੀ, ਗਮ ਦੀ ਘੜੀ ਹੈਗੀ ਹੈ। ਇੱਕ ਸਾਡੇ ਇੱਥੇ ਪਰਿਵਾਰ ਦੇ ਵਿੱਚੋਂ ਸ਼ਹੀਦ ਅਜੇਵੀਰ ਸਿੰਘ agniveer, ਜੋ ਸ਼ਹੀਦੀ ਜਿਹਨਾਂ ਨੂੰ ਪ੍ਰਾਪਤ ਹੋਈ ਹੈ, ਉਹਨਾਂ ਦਾ ਪਰਿਵਾਰ ਇੱਥੇ ਸਾਰਾ ਬੈਠਾ ਹੈ। ਛੇਆਂ ਭੈਣਾਂ ਦਾ ਇਕੱਲਾ ਉਹ ਭਰਾ ਸੀ ਐਂਡ ਉਹਨਾਂ ਦੇ ਫਾਦਰ ਸਾਹਿਬ, ਮਦਰ ਸਾਹਿਬ ਔਰ ਸਾਰੇ ਪਰਿਵਾਰ ਨੂੰ ਮਿਲੇ ਹੈ। ਉਹਨਾਂ ਦੀ ਹਾਲਤ ਨਹੀਂ ਹੈ ਫਿਲਹਾਲ ਗੱਲ ਕਰਨ ਦੀ। ਇੱਕ ਤਰ੍ਹਾਂ ਪ੍ਰਸ਼ਾਸਨ, ਪੁਲਿਸ ਔਰ ਜਿੰਨੇ ਵੀ ਪਿੰਡ ਦੇ ਔਰ ਸਬ ਡਿਵੀਜ਼ਨ ਦੇ ਮੋਹਤਬਰ ਬੰਦੇ ਇੱਥੇ ਆ ਕੇ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਇੱਕ ਧਰਾਸ ਦੇ ਸਕਦੇ ਆ, ਉਹਨਾਂ ਦਾ ਉਹਨਾਂ ਦੇ ਨਾਲ ਖੜ੍ਹੇ ਹਾਂ ਕਿ ਉਹਨਾਂ ਦੇ ਪਰਿਵਾਰ ਦੇ ਨਾਲ ਅਸੀਂ ਹੈਗੇ ਹਾਂ। ਉਹਨਾਂ ਨੂੰ ਦੱਸਿਆ ਹੈ ਕਿ ਉੱਥੋਂ ਜਿਹੜੀ ਸ਼ਹੀਦ ਦੀ ਜਿਹੜੀ ਦੇਹ ਹੈਗੀ ਆ, ਉਹ ਸ਼ਾਮ ਨੂੰ ਉੱਥੋਂ ਸ਼ਾਇਦ ਅੱਜ ਉੱਥੋਂ ਜੰਮੂ ਹਸਪਤਾਲ ਤੋਂ ਜਿਹੜੀ ਹੈਗੀ ਹੈ ਉਹਦੀ ਰਵਾਨਗੀ ਹੋਏਗੀ ਅਤੇ ਸੂਬੇਦਾਰ ਸਾਹਿਬ ਨਾਲ ਉੱਥੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕੋਈ ਔਥੈਂਟਿਕ ਇਨਫੋਰਮੇਸ਼ਨ ਜਦੋਂ ਹੀ ਮਿਲਦੀ ਹੈ ਕਿ ਉਹ ਉੱਥੋਂ ਕਦੋਂ ਚੱਲਣਗੇ, ਉਹਦੇ ਹਿਸਾਬ ਨਾਲ ਕੱਲ੍ਹ ਜਾਂ ਕਿਵੇਂ ਜਿਹੜੇ ਲਾਸਟ ਰਾਈਟਸ ਨੇ, ਸੰਸਕਾਰ ਕਦੋਂ ਹੁੰਦਾ, ਉਹਦੇ ਬਾਰੇ ਹਜੇ ਪਰਿਵਾਰ ਨੇ ਫੈਸਲਾ ਲੈਣਾ, ਉਸ ਟਾਈਮ 'ਤੇ ਤੁਹਾਨੂੰ ਦੱਸ ਦਿੱਤਾ।
ਮੈਮ, ਐਜ਼ ਪਰ ਗਵਰਨਮੈਂਟ ਪਾਲਿਸੀ ਕਿਸੇ ਨਾਲ ਗੱਲ ਹੋਈ ਹੋਵੇ ਤੁਹਾਡੀ ਜਾਂ ਸੈਕਟਰੀਏਟ ਜਾਂ ਕੋਈ ਸੀ ਐਮ ਸਾਹਿਬ ਨਾਲ?
ਜੋ ਵੀ ਪਾਲਿਸੀ ਦੇ ਰਿਗਾਰਡਿੰਗ ਡਿਸੀਜਨ ਹੈ, ਉਹ ਸੀ ਐਮ ਸਾਹਿਬ ਦਫ਼ਤਰ ਵੱਲੋਂ ਕਨਵੇ ਕਰ ਦਿੱਤਾ ਜਾਵੇਗਾ ਔਰ ਜੋ ਵੀ ਸ਼ਹੀਦ ਨੂੰ ਉਸਦਾ ਬਣਦਾ ਜਿਹੜਾ ਹੈਗਾ, ਪਰਿਵਾਰ ਨੂੰ ਜਿਹੜੀ ਹੈ ਪੂਰੀ ਸਹਾਇਤਾ, ਸਪੋਰਟ ਜਿਹੜੀ ਉਹ ਦਿੱਤੀ ਜਾਵੇਗੀ।
Thank you ma'am, thank you.